ਤੇ ਇਹਨਾਂ ਨੂੰ ਲੱਗਦਾ ਕਿ ਸਾਡੇ ਚਲਾਨ ਨਹੀਂ ਹੋਣੇ। ਪਹਿਲਾਂ ਲੱਗਦਾ ਸੀ ਕਿ ਕੁੜੀਆਂ ਦੇ ਚਲਾਨ ਨਹੀਂ ਹੁੰਦੇ, ਮੁੰਡਿਆਂ ਦੇ ਚਲਾਨ ਹੁੰਦੇ ਆ। ਤੇ ਮੈਂ ਇੱਕ ਗਾਣੇ ਦੇ ਰੂਪ ਵਿੱਚ ਇਹਨਾਂ ਨੂੰ ਮੈਸੇਜ ਦੇਣ ਜਾਵਾਂਗਾ ਕਿ ਇੱਥੇ ਕੁੜੀਆਂ ਦੇ ਵੀ ਚਲਾਨ ਹੁੰਦੇ ਨੇ, ਠੀਕ ਹੈ। ਉਹ ਕੁੜੀਆਂ ਨੂੰ ਹੈਲਮਟ ਹੋ ਗਿਆ ਜ਼ਰੂਰੀ ਏ, ਉਹ ਕੁੜੀ ਮੁੰਡੇ ਵਾਲੀ ਹੁਣ ਟੁੱਟ ਗਈ ਅਧੂਰੀ ਏ। ਦਿਲ ਕੁੜੀਆਂ ਦਾ ਬੜਾ ਪਰੇਸ਼ਾਨ ਹੋਵੇਗਾ, ਕਿਉਂਕਿ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ, ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ, ਚੰਡੀਗੜ੍ਹ ਵਿੱਚ ਸ਼ਰੇਆਮ ਹੋਵੇਗਾ। ਇਹ ਗਾਣਾ ਹੋ ਰਿਹਾ। ਉਹ ਸਿਰ ਤੇ ਨਾ ਹੈਲਮਟ ਪਾਉਣ ਕੁੜੀਆਂ, ਚੁੰਨੀ ਨਾਲ ਮੁਖੜਾ ਛੁਪਾਉਣ ਕੁੜੀਆਂ, ਉਹ ਐਕਟਿਵਾ ਬੜਾ ਹੀ ਭਜਾਉਣ ਕੁੜੀਆਂ, ਡਾਕੂ ਬਣ ਬਣ ਆਉਣ ਕੁੜੀਆਂ, ਸਿਰ ਵੱਜਿਆ ਤੇ ਹੋਸ਼ ਉੱਡ ਜਾਣੇ। ਉਹ ਕੀ ਬਣੂ ਕੁੜੀਆਂ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਓਏ, ਕੀ ਬਣੂ ਕੁੜੀਆਂ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਓਏ, ਕੀ ਬਣੂ ਕੁੜੀਆਂ ਦਾ। Thank you.
Sir, ਇਸ ਮੈਸੇਜ ਨਾਲ ਤੁਸੀਂ ਕੀ, ਇਸ ਗਾਣੇ ਨਾਲ ਤੁਸੀਂ ਕੀ?
ਅਸੀਂ ਇੱਕ ਤਾਂ ਇਹਦੇ 'ਚ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੁੜੀਆਂ ਇਹ ਸੋਚਦੀਆਂ ਮੇਰਾ ਚਲਾਨ ਨਹੀਂ ਹੋਣਾ, ਤੇ ਕੁੜੀਆਂ ਦਾ ਚਲਾਨ ਹੋਣਾ ਵਾ, ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਦੋਨਾਂ ਦੇ ਬਰਾਬਰ ਹੋਣੇ ਆ। ਨੰਬਰ 2 ਆ ਕਿ ਜੇ ਕੁੜੀਆਂ ਨਹੀਂ ਹੈਲਮਟ ਪਾਉਣਗੇ, ਦੂਸਰੇ ਗਾਣੇ ਦਾ ਮੈਸੇਜ ਇਹ ਆ ਕਿ ਉਹਨਾਂ ਦਾ ਕੀ ਬਣੂਗਾ, ਸਿਰ ਨੰਗਾ ਹੈ, ਸੱਟ ਲੱਗੇ ਤੇ ਬਹੁਤ ਕਿਹਾ।